ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਪੂਰੀ ਦੇਖਿਆ ਕਰੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਜੋ ਨਵੀਆਂ ਵੀਡੀਓ ਜਲਦ ਤੁਹਾਡੇ ਤੱਕ ਪਹੁੰਚ ਸਕਣ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣੇ ਚੈਨਲ ਤੇ ਵੀਰੋ ਕਿਸੇ ਪ੍ਰਕਾਰ ਦੀ ਐਡ ਲਵਾਉਣ ਵਾਸਤੇ, ਕੋਈ ਖੇਤੀਬਾੜੀ ਸਾਧਨ ਵੇਚਣ ਵਾਸਤੇ, ਕੋਈ ਜ਼ਮੀਨ, ਪਲਾਂਟ, ਪਸ਼ੂ, ਕਿਸੇ ਪ੍ਰਕਾਰ ਦੀ ਕੋਈ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਸਾਨੂੰ ਫੋਟੋਆਂ ਸੈਂਡ ਕਰੋ। ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ, ਜੋ ਤੁਹਾਡਾ ਵਹੀਕਲ ਜਲਦ ਤੋਂ ਜਲਦ ਵਿਕ ਸਕੇ। ਅੱਜ ਆਪਾਂ ਤੁਹਾਡੇ ਲਈ ਚਾਰ ਸਾਧਨ ਵਿਕਾਊ ਲੈ ਕੇ ਆਏ ਹਾਂ। ਪਹਿਲਾਂ ਗੱਲ ਕਰੀਏ ਫਾਰਮ ਟਰੈਕ 50, ਬਹੁਤ ਸੋਹਣਾ ਸਾਫ ਸਾਂਭਿਆ ਹੋਇਆ ਘਰੇਲੂ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਨੇ, 90 ਪੈਸੇ ਟਾਇਰ ਨੇ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 1996 ਮਾਡਲ ਟਰੈਕਟਰ ਆ ਇਹ। ਟਰੈਕਟਰ ਦੀ ਤੁਸੀਂ ਤਸੱਲੀ ਕਰਕੇ, ਦੇਖ ਪਰਖ ਕੇ, ਵਾਹ ਚਲਾ ਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਰਿਮਾਂ ਦਾ ਪੂਰਾ ਸਾਫ ਆ, ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ ਆ, ਇੰਜਨ ਦਾ ਬਹੁਤ ਚੰਗਾ, ਗੇਅਰ ਦਾ, ਲਿਫਟ ਦਾ ਪੂਰਾ ਵਧੀਆ ਟਰੈਕਟਰ। MRF ਦੇ ਚਾਰੇ ਕੰਪਨੀ ਦੇ ਟਾਇਰ ਨੇ ਵੀਰੋ। ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਬਹੁਤ ਘੱਟ ਚੱਲਿਆ ਟਰੈਕਟਰ ਆ ਵੀਰੋ। ਜੇ ਆਪਾਂ ਇਸ ਦੇ ਏਰੀਏ ਦੀ ਗੱਲ ਕਰੀਏ ਤਾਂ ਕੋਟਕਪੂਰਾ ਏਰੀਏ ਦੇ ਵਿੱਚ ਵੀਰੋ ਇਹ ਟਰੈਕਟਰ ਖੜਾ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ ਆ, ਵੀਰ ਨੂੰ ਤੁਸੀਂ ਕਾਲ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9914844800 ਤੇ ਤੁਸੀਂ ਵੀਰ ਨੂੰ ਕਾਲ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓਂ ਰਹਿ ਗਈ ਹੋਵੇ ਵੀਰੋ, ਤੁਸੀਂ ਵੀਰ ਨੂੰ ਫੋਨ ਕਰਕੇ, ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਵੀਰੋ ਟਰੈਕਟਰ ਦੇ ਰੇਟ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 1,35,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਟਰੈਕਟਰ ਤੁਸੀਂ ਤਸੱਲੀ ਕਰਕੇ, ਵਾਹ ਚਲਾ ਕੇ ਫਿਰ ਖਰੀਦ ਸਕਦੇ ਹੋ ਵੀਰੋ। ਪੂਰੀ ਤਸੱਲੀ ਕਰ ਸਕਦੇ ਹੋ ਟਰੈਕਟਰ ਦੀ ਵਾਹ ਚਲਾ ਕੇ, ਫਿਰ ਤੁਸੀਂ ਟਰੈਕਟਰ ਵੀਰੋ ਖਰੀਦ ਸਕਦੇ ਹੋ। ਰੇਟ ਵਿੱਚ ਮਾਣ ਤਾਣ ਕੀਤਾ ਜਾਊਗਾ। ਅੱਗੇ ਗੱਲ ਕਰੀਏ, ਟੋਕਾ ਮਸ਼ੀਨ ਆ, ਚਾਰਾ ਕੁਤਰਨ ਵਾਲੀ ਮਸ਼ੀਨ ਆ ਵੀਰੋ, ਦੇਖ ਸਕਦੇ ਹੋ। ਕਿਸੇ ਵੀਰ ਦੇ ਘਰੇ ਪਈ ਆ, ਜਿਸ ਕਿਸੇ ਵੀਰ ਨੇ ਖਰੀਦਣੀ ਆ, ਦੇਖ ਪਰਖ ਕੇ ਤਸੱਲੀ ਕਰਕੇ ਖਰੀਦ ਸਕਦਾ। ਏਰੀਆ ਬਠਿੰਡਾ ਦੇ ਵਿੱਚ ਵੀਰੋ ਇਹ ਮਸ਼ੀਨ ਆ। ਕੋਈ ਵੀਰੋ ਪੈਰਾਂ ਵਾਲੀ ਐਂਗਲ ਨਹੀਂ ਗਲੀ ਹੋਈ, ਪੂਰੀ ਸਾਫ਼ ਮਸ਼ੀਨ ਆ ਟੋਕਾ ਮਸ਼ੀਨ, ਦੇਖ ਸਕਦੇ ਹੋ ਤੁਸੀਂ। ਕੁਤਰਾ ਬਹੁਤ ਵਧੀਆ ਕਰਦੀ ਆ। ਜਿਸ ਕਿਸੇ ਵੀਰ ਨੇ ਖਰੀਦਣੀ ਆ, ਵੀਰ ਦਾ ਨੰਬਰ ਤੁਹਾਨੂੰ ਦੱਸ ਦਿੰਨੇ ਆ, 9463133647 ਤੇ ਵੀਰ ਨੂੰ ਤੁਸੀਂ ਫੋਨ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਵੀਰੋ ਦੱਸਣ ਕੰਨੀਓਂ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਫੋਨ ਤੇ ਪ੍ਰਾਪਤ ਕਰ ਸਕਦੇ ਹੋ।
ਬਹੁਤ ਚੰਗੀ ਮਸ਼ੀਨ ਆ, ਵਧੀਆ ਕੁਤਰਾ ਕਰਦੀ ਆ। ਜੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 10,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਮਾਣ ਤਾਣ ਕਰ ਦੇਣਗੇ ਵੀਰ ਤੁਹਾਡਾ। ਜਿਸ ਕਿਸੇ ਵੀਰ ਨੇ ਖਰੀਦਣੀ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ, ਰੇਟ ਵਿੱਚ ਮਾਣ ਤਾਣ ਹੋ ਜਾਊਗਾ। ਅੱਗੇ ਗੱਲ ਕਰੀਏ ਵੀਰੋ, ਟਰਾਲਾ 18.5 ਫੁੱਟ ਲੰਬਾਈ ਆ ਟਰਾਲੇ ਦੀ, 7.25 ਫੁੱਟ ਚੌੜਾਈ ਆ। ਬਹੁਤ ਸੋਹਣਾ ਰੀਝ ਨਾਲ ਤਿਆਰ ਕੀਤਾ। ਜੇ ਆਪਾਂ ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ ਵੀਰੋ, 9815533916 ਤੇ ਵੀਰ ਨੂੰ ਤੁਸੀਂ ਕਾਲ ਕਰਕੇ ਟਰਾਲੇ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਵੀ ਜਾਣਕਾਰੀ ਸਾਡੇ ਤੋਂ ਵੀਰੋ ਦੱਸਣ ਕੰਨਿਓ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਕਾਲ ਕਰਕੇ ਪ੍ਰਾਪਤ ਕਰ ਸਕਦੇ ਹੋ। ਹੁਣ ਆਪਾਂ ਇਸ ਦੇ ਰੇਟ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 5,90,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਵੀਰ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ। ਜੋ ਵੀਰ ਖਰੀਦਣ ਦੇ ਚਾਹਵਾਨ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨ। ਰੇਟ ਵਿੱਚ ਵੀਰ ਮਾਣ ਤਾਣ ਤੁਹਾਡਾ ਕਰ ਦੂਗਾ। ਜਾ ਕੇ ਟਰਾਲੇ ਦੀ ਤਸੱਲੀ ਕਰਕੇ, ਦੇਖ ਪਰਖ ਕੇ ਵੀਰੋ ਤੁਸੀਂ ਟਰਾਲਾ ਖਰੀਦ ਸਕਦੇ ਹੋ। ਬਣਦੀ ਜਾਣਕਾਰੀ ਵੀਰ ਨੂੰ ਤੁਸੀਂ ਕਾਲ ਕਰਕੇ ਪ੍ਰਾਪਤ ਕਰ ਸਕਦੇ ਹੋ। ਅੱਗੇ ਗੱਲ ਕਰੀਏ, John Deere 5310 ਘਰੇਲੂ ਟਰੈਕਟਰ ਵੀਰੋ, ਫਸਟ ਓਨਰ ਦਾ ਟਰੈਕਟਰ ਆ ਇਹ। ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਪਿਆ ਵੀਰੋ, ਦੇਖ ਸਕਦੇ ਹੋ, ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ। ਪੰਜਾਬ ਨੰਬਰ ਦਾ ਟਰੈਕਟਰ ਆ। ਜੇ ਮਾਡਲ ਦੀ ਗੱਲ ਕਰੀਏ, 2009 ਮਾਡਲ ਟਰੈਕਟਰ ਆ ਵੀਰੋ। ਅਗਲੇ ਟਾਇਰ ਟਰੈਕਟਰ ਦੇ ਬਿਲਕੁਲ ਨਾਲ ਦੇ ਨੇ, ਮਗਰਲੇ ਟਾਇਰ 90 ਪੈਸੇ ਨੇ MRF company ਦੇ। ਰਿਮਾਂ ਦਾ, ਬਾਡੀ ਲਾਈਨ ਦਾ, ਮਰਗਾਟਾਂ ਦਾ, ਇੰਜਨ ਦਾ, ਗੇਅਰ ਦਾ ਬਹੁਤ ਚੰਗਾ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣਾ, ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਦੀ ਫਿਰ ਖਰੀਦ ਸਕਦਾ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਵੀਰੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9855822056 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦਾ। ਬਹੁਤ ਹੀ ਘੱਟ ਚੱਲਿਆ ਟਰੈਕਟਰ ਆ ਵੀਰੋ। ਜਿਸ ਕਿਸੇ ਵੀਰ ਨੇ ਖਰੀਦਣਾ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਜੇ ਹੁਣ ਆਪਾਂ ਇਸ ਦੇ ਰੇਟ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 4,85,000 ਰੁਪਈਆ ਵੀਰੋ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਵੀਰ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ।
ਅਗਲੇ ਟਾਇਰ ਦੇਖ ਸਕਦੇ ਹੋ ਵੀਰੋ, ਨਾਲ ਦੇ ਨੇ, 2009 ਮਾਡਲ ਟਾਇਰ ਨੇ। ਬਾਕੀ ਰੇਟ ਵਿੱਚ ਵੀਰ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ। ਆਪਣੇ ਚੈਨਲ ਤੇ ਵੀਰੋ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਕਿਸੇ ਪ੍ਰਕਾਰ ਦਾ ਕੋਈ ਪਸ਼ੂ, ਜ਼ਮੀਨ, ਪਲਾਂਟ, ਖੇਤੀਬਾੜੀ ਸਾਧਨ ਵੇਚਣਾ ਹੋਵੇ ਤਾਂ ਆਪਾਂ ਨੂੰ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ ਵੀਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ, ਜੋ ਤੁਹਾਡਾ ਸਾਧਨ ਜਲਦ ਤੋਂ ਜਲਦ ਵਿਕ ਸਕੇ। ਚੈਨਲ ਨੂੰ ਸਬਸਕ੍ਰਾਈਬ ਵੀਰੋ ਜਰੂਰ ਕਰੋ, ਜੋ ਤੁਹਾਡੇ ਤੱਕ ਨਵੀਆਂ ਵੀਡੀਓ ਜਲਦ ਪਹੁੰਚ ਸਕਣ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਖੇਤੀਬਾੜੀ ਸਾਧਨ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।